ਆਪਾਂ ਨੂੰ ਆਪਣੇ ਕਬੂਤਰ ਪਰ ਗੌਰ ਰੱਖਣੀ ਪੈਂਦੀ ਆ। ਜਦ ਆਪਾਂ ਕਬੂਤਰ ਉੱਡ ਕੇ ਆਉਂਦਾ ਨਾ, ਆਪਾਂ ਨੂੰ ਜਾਂ ਕਬੂਤਰ ਉੱਡ ਕੇ ਆਉਂਦਾ, ਆਪਾਂ ਨੂੰ ਕਬੂਤਰ ਹੀ ਦੱਸ ਦਿੰਦਾ। ਕਬੂਤਰ ਜੇ ਉੱਡ ਕੇ ਆਇਆ ਵਾ, ਪਾਣੀ ਵਿੱਚ ਚਲੇ ਗਿਆ, ਆਉ ਕੇ ਆਇਆ ਵਾ, ਪਾਣੀ ਮੰਗ ਰਿਹਾ, ਪਾਣੀ ਵਿੱਚ ਜਾਂਦਾ, ਸਮਝ ਲਓ ਕਬੂਤਰ ਪਾਣੀ ਦੀ ਘਾਟ ਆ ਕਬੂਤਰ ਵਿੱਚ, ਵੀ ਇਹਨੂੰ ਪਾਣੀ ਪਰ ਜਾਣ ਤੇ ਰੋਕਣ ਵਾਲੀ ਚੀਜ਼ ਦਿੱਤੀ ਜਾਵੇ।
ਪਾਣੀ ਦੀ ਘਾਟ। ਹਾਂ,
ਸਹੀ ਗੱਲ ਆ ਬਹੁਤ।
ਨੰਬਰ 2, ਜੇ ਕਬੂਤਰ ਆਉਂਦਾ ਹੀ ਦਾਣਿਆਂ 'ਤੇ ਪੈ ਗਿਆ, ਭੁੱਖ ਨੂੰ ਗਿਆ।
ਫਿਰ ਉਹ ਭੁੱਖ ਨੂੰ ਗਿਆ।
ਮਾਲਕ ਨੂੰ ਪਤਾ ਹੁੰਦਾ ਕਬੂਤਰ ਦਾ।
ਇੱਕ ਉਸਤਾਦ ਦੀ ਕੋਈ ਲੋੜ ਨਹੀਂ ਹੈਗੀ, ਸਿਰਫ ਮਾਲਕ ਨੂੰ ਖੁਦ ਕਬੂਤਰਬਾਜ਼ ਨੂੰ ਪਤਾ ਹੋਣਾ ਚਾਹੀਦਾ ਮੇਰਾ ਕਬੂਤਰ ਆਉਂਦੇ ਹੀ ਹੁਣ ਦਾਣਿਆਂ 'ਤੇ ਗਿਆ ਹੈ।
ਇਹ ਪੁਆਇੰਟ ਆ ਇਹ, ਸਹੀ ਗੱਲ ਆ, ਇਹ ਪੁਆਇੰਟ ਆ। ਹਾਂ, ਇਹ ਮੈਂ ਵੀ ਬਾਈ ਦੇਖੀ।
ਲੋਕ ਕਹਿੰਦੇ ਦੱਸਦੇ ਨਹੀਂ ਹੁੰਦੇ ਹੈਗੇ, ਮੈਂ ਦੱਸ ਦੇਣਾ, ਚੜਾ ਦੇਣਾ ਕਬੂਤਰ
ਕੋਸਾ ਪਾਣੀ ਪਿਲਾ ਦਿਓ।
ਇੱਕ ਹੈ
ਨੂੰ।
ਹੂੰ
ਬੱਚਿਆਂ ਨੂੰ ਹੁਣ ਜਦੋਂ ਆਪਾਂ ਹੁਣ ਜਿਹੜੇ ਬੱਚੇ ਉਡਾਣੇ ਆ, ਜਿਹੜੀ ਉਹਨਾਂ ਨੂੰ ਦਵਾਈ ਲੱਗਦੀ ਆ, ਜੂਨਾਂ ਦੀ ਦਵਾਈ ਲੱਗਦੀ ਆ, ਉਹ ਫਿਰ ਕਿੰਨਾ ਕੁ ਟਾਈਮ ਪਹਿਲਾਂ ਲਾਣੀ ਪੈਂਦੀ ਆ?
ਹੂੰ ਹੂੰ ਹਾਂ, ਜੂਨਾਂ ਦੀ ਗੋਲੀ ਵੀਰੇ ਅਸੀਂ ਹੁਣ ਨਾ ਜਿੱਕਣਾ ਪਰ ਪਟਾਈ ਤੇ ਪਹਿਲਾਂ ਲਾਉਣੀ ਆ।
ਅੱਛਾ।
ਹਾਂ, ਅੱਖਾਂ ਵੀ ਸਾਲੀ ਉਹੀ ਜੀ
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਵੀ ਸਾਰੇ ਕਬੂਤਰਬਾਜ਼ ਵੀਰਾਂ ਦਾ?
ਉਹਦੀ ਅੱਖ
ਘਰ ਪਰਿਵਾਰ ਠੀਕ ਠਾਕ ਬਈ ਸਾਰਿਆਂ ਦੇ?
ਦੋਨਾਂ ਦਾ ਫਰਕ ਆ।
ਲਓ ਜੀ, ਅੱਜ ਚਾਚਾ ਵੀ ਪਹੁੰਚਿਆ ਹੋਇਆ। ਚਾਚਾ ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ। ਐਨ ਚੜ੍ਹਦੀ ਕਲਾ,
ਠੀਕ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਅੱਜ ਬਾਈ ਵੀ ਘਰਾਂ ਹੀ ਆ, ਆ ਗਏ। ਅੱਜ ਛੁੱਟੀ ਕਰੀ ਵੀ ਤੀ ਇਹਨਾਂ ਨੇ।
ਆ ਗਏ। ਇਹਦੀ ਅੱਖ ਦੇਖ, ਇਹਦੀ ਅੱਖ ਆਹ ਹੈ।
ਅੱਜ ਸਲਾਹਾਂ ਚੱਲਦੀਆਂ ਕਬੂਤਰਾਂ ਬਾਰੇ, ਲੱਗੇ ਹੋਏ ਬਾਈ ਸਲਾਹ ਸਲੂਹ ਕਰਨ ਅੱਜ ਕਬੂਤਰਾਂ ਦੀ। ਨਾਲੇ ਕਬੂਤਰਾਂ ਦੀ ਥੋੜ੍ਹੀ ਜਿਹੀ ਇੱਧਰ ਸਾਫ਼ ਸਫਾਈ ਜੀ ਕਰੀ ਤੀ, ਗੱਲਾਂ ਬਾਤਾਂ ਕਰਦੇ ਆ, ਆਜੋ ਫਿਰ ਹਨਾ। ਹੋਰ ਬਾਈ ਠੀਕ ਠਾਕ ਆ?
ਐਨ ਚੜ੍ਹਦੀ ਕਲਾ ਹੈ, ਕੁਛ ਨਾ ਹੁੰਦਾ। ਕਬੂਤਰ ਦੇਖਦੇ ਆ
ਜਦ ਆਹ ਲਿਆਂਦਾ ਤਾ
ਅੱਛਾ।
ਮਲੇਰਕੋਟਲੇ ਤੇ।
ਮਲੇਰਕੋਟਲੇ ਤੇ ਆ, ਚਾਚਾ ਗਿਆ ਤਾਂ ਨਾਲ ਜਾਂ ਤੂੰ ਵੀ ਤਾਂ
ਹਾਂ, ਕਬੂਤਰ
ਹਾਂ ਹਾਂ ਹਾਂ
ਜਦ ਇਹ ਕਬੂਤਰ ਲੈ ਕੇ ਆਂਦਾ ਤਾ।
ਉਹਦਾ ਵਧੀਆ ਨਿਕਲਿਆ ਇਹ।
ਹਾਂ।
ਇਹ ਚਿੱਟੀ ਅੱਖਾਂ ਦਾ ਕਬੂਤਰ ਦਾ। ਪਰ ਬਾਈ ਕਬੂਤਰ ਨਾ ਇੱਕ ਗੱਲ ਦੇਖੀ ਆ, ਜਿੱਕਣਾ ਆਪਾਂ ਕਬੂਤਰ ਦੇਖਦੇ ਆ ਪਹਿਲਾਂ ਹਨਾ, ਬੱਚੇ ਉਡਾਉਂਦੇ ਆ, ਪਰ ਇਹਦੇ ਆ ਬੱਚੇ ਕੱਢੇ ਆ।
ਅੱਛਾ। ਹਾਂ। ਹੂੰ ਹੂੰ
ਤੁਸੀਂ ਬੱਚੇ ਦਾ ਸ਼ੌਂਕ ਕਰਕੇ ਦੇਖੋ, ਆਹ ਕਬੂਤਰ ਚਿੱਟੀ ਅੱਖਾਂ ਦਾ ਆਪਣਾ, ਇਹ ਲਾਲ ਚੀਨਾ ਕਬੂਤਰ ਆ।
ਹੂੰ ਹੂੰ। ਇਹ ਬਾਈ ਬਾਪ ਆ ਇਹ।
ਇਹ ਬਾਈ ਇਹਦੇ ਪਰ ਲੰਬੇ ਬਹੁਤ ਆ ਕਬੂਤਰ ਦੇ ਊਂ ਵੀ।
ਹੁਣ ਤਾਂ ਕੱਟ ਕਰਿਆ ਬਾਪਾ ਨੇ ਇਹ।
ਕੱਟ ਤਾਂ ਕਰਦਾ ਤਾਂ ਜਦੇ ਫਿਰ ਜੋੜੇ ਆ। ਦੇਖੋ ਪੈਰ ਦੇਖੋ ਇਹਦੇ ਪੈਰ ਲੈ ਠਾਲੇ ਤੇ ਪਹਿਲੇ ਹੀ ਪਈ ਵੀ ਤੀ ਜਦੇ।
ਹੂੰ। ਹਾਂ, ਗੂੜੇ ਲਾਲ ਆ। ਹੂੰ, ਸਹੀ ਆ, ਸਹੀ ਆ।
ਇਹ ਆਪਾਂ ਨੂੰ ਉਹਨੇ ਕਬੂਤਰ ਇਹ ਦਿੱਤਾ ਤਾਂ ਇਹ ਕਬੂਤਰ ਟੈਗ ਜਾ ਕੇ ਤੋਰਿਆ ਕੇ ਸੈੱਟ ਹੋ ਗਿਆ ਤਾਂ ਯਾਰ, ਪਰ ਇਹਨੇ ਬੱਚਾ ਕੱਢਿਆ।
ਹੂੰ ਹੂੰ।
ਬੱਚੇ ਗਰਦਨ ਦੇ ਬੱਚੇ ਦੀ ਬਹੁਤ ਲੰਬੀ ਲੰਜੀ ਆ, ਔਰ ਅੱਖ ਦੇਖੋ ਜੀ ਜਿਵੇਂ ਖੱਟੀ ਪੀਲੀ ਆ।
ਵਾਹ ਬਾਈ ਦੇਖੋ। ਹੂੰ, ਮਾੜੀ ਘੁਮਾ ਕੇ ਦਿਖਾਇਓ, ਦਿਖੀ ਨਹੀਂ ਹੈਗੀ, ਦਿਖਦੀ ਨਹੀਂ ਇੱਧਰ ਨੂੰ ਘੁਮਾ ਕੇ।
ਹੈਂ,
ਹਾਂ, ਇਹ ਥੱਲੇ ਹੱਥ ਨਾਲ। ਹਾਂ, ਗਰਦਨਾਂ ਇਹ ਸਾਰੀਆਂ ਸੱਪ ਵਰਗੀਆਂ ਪਈਆਂ, ਗਰਦਨਾਂ ਐਨ ਲੰਬੀਆਂ ਨਾ।
ਗਰਦਨ ਕਿਵੇਂ ਚੱਕਦਾ ਬੰਗਲੇ ਵਾਂਗੂ। ਹਾਂ, ਨਸਲ ਵਾਲਾ ਬੱਚਾ ਯਾਰ। ਆਹ ਪਰ ਦੇਖ ਤੂੰ ਕੁਆਲਿਟੀ ਪਰਾਂ ਦੀ ਲੈ।
ਹਾਂ। ਹੂੰ, ਆਹ ਦੇਖੋ ਬਾਈ, ਕਰੋ ਬਾਈ ਬੱਚਿਆਂ ਦਾ ਸ਼ੌਂਕ।
ਅਸੀਂ ਆਹ ਚੀਜ਼ ਦੇਖਦੇ ਤੇ ਹੁਣ ਅਸੀਂ ਚਾਚੇ ਨੂੰ ਆਹੀ ਦਿਖਾਉਂਦਾ ਵੀ ਬੱਚਾ ਆਹ ਕਬੂਤਰ ਨੇ ਕੱਢਿਆ ਇਹ ਜਿਹਾ।
ਹੂੰ ਹੂੰ।
ਕਹਿੰਦੇ ਕਿ ਬਾਈ ਮੈਂ ਉਡਾਇਆ ਨਾ ਜਦ ਬੱਚਾ ਵਧੀਆ ਉੜਿਆ।
ਲੰਬੇ ਬਹੁਤ ਆ ਬੱਚੇ ਇਹ, ਗਰਦਨਾਂ ਬਹੁਤ ਲੰਬੀਆਂ ਇਹਨਾਂ ਦੀਆਂ।
ਹਾਂ, ਹੋਰ
ਦੋ ਕਬੂਤਰ ਉਡਾਏ ਤੇ ਇੱਕ ਦਿਨ ਆ ਉੜ ਕੇ ਨਿਕਲ ਕੇ ਸਵੇਰੇ ਖੁੱਡੇ ਚੋਂ, ਰਾਤ ਨੂੰ ਬੈਠੇ ਆ।
ਹਾਂ ਹਾਂ। ਅੱਛਾ।
ਬਹੁਤ ਉੜੇ ਆ ਉਧਰ ਤੇ ਕਬੂਤਰ ਉਹ।
ਇੱਕ ਤਾਂ ਮਲੇਰਕੋਟਲੇ ਤੇ ਲਿਆਂਦਾ ਹੋਇਆ,
ਹੂੰ ਹੂੰ।
ਹਾਂ,
ਇੱਕ ਲਿਆਂਦਾ ਹੋਇਆ ਬਹਿਲਾ ਤੇ ਫੁੱਲ ਪਰਮੌਜ ਪੱਕਾ ਸ਼ਾਕਾ, ਇੱਕ ਕਾਲਾ ਚੀਨਾ ਮਲੇਰਕੋਟਲੇ ਲਿਆਂਦਾ ਹੋਇਆ।
ਅੱਛਾ। ਹੂੰ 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 ਹੂੰ। ਅੱਛਾ।
ਠੀਕ ਆ।
ਯਾਨੀ ਬਾਈ ਪੈਸੇ ਲਾ ਕੇ ਕਬੂਤਰ ਬਣਦੇ ਆ।
ਹਾਂ, ਆਏ ਯਾਰ, ਐਦਾਂ ਵੀ ਆਏ ਨਾ।
ਗੱਲਿਆਂ ਚੋਂ ਲਿਆ ਕੇ ਲੋਕ ਕਹਿੰਦੇ ਨੇ ਗੱਲਿਆਂ ਵਾਲੇ ਕਬੂਤਰ ਕਿਉਂ ਉੱਡਦੇ ਆ?
ਨਹੀਂ ਨਹੀਂ,
ਪੈਸਾ ਲੱਗਦਾ ਚੰਗੀ ਚੀਜ਼ ਪਰ ਪੈਸਾ ਬਾਈ ਦੇਖੋ, ਪੈਸਾ ਵੀ ਵਧੀਆ ਚੀਜ਼ ਪਾ ਕੇ ਲਾਉਂਦਾ ਮੁੱਲ ਵੀ।
ਪੈਸੇ ਲਾ ਕੇ
ਐ ਸਸਤੀ ਚੀਜ਼ ਤਾਂ ਤੁਹਾਨੂੰ ਪਤਾ ਵੀ ਕਹਿੰਦੇ ਹੁੰਦੀ ਉਹ ਆ, ਹਨਾ। ਮਹਿੰਗੀ ਚੀਜ਼ ਬਾਈ ਇੱਕ ਵਾਰ ਪੈਸਾ ਲੱਗਦਾ, ਮਹਿੰਗੀ ਚੀਜ਼ ਆਏ ਵੀ ਦੱਸਦੀ ਆ ਵੀ ਹਾਂ ਬੰਦਾ ਚੀਜ਼ ਵਧੀਆ ਦੇ ਦਿੰਦਾ ਫਿਰ ਉਹ।
ਸਹੀ ਗੱਲ ਆ। ਨਹੀਂ, ਆਹ ਬਜੇ ਵਧੀਆ ਨਿਕਲੇ ਇਹਦੇ।
ਹੁਣ ਮੰਨ ਲਾ ਮੇਰੇ ਖੁੱਡੇ 'ਚ ਕੋਈ ਚੰਗਾ ਕਬੂਤਰ ਉੱਡਦਾ ਯਾਰ, ਵਧੀਆ ਐਨ ਕੁਆਲਿਟੀ ਵਾਲਾ, ਮੇਰਾ ਮੰਨ ਲਾ ਕਬੂਤਰ ਕਹਿੰਦਾ ਮੈਂ ਵੇਚਣੇ ਆ ਜਿੱਕਣਾ ਹਨਾ ਕੋਈ, ਚਲੋ ਕਿਸੇ ਵੀ ਕਾਰਨ ਕਰਕੇ, ਤੇ ਮੈਂ ਉਹ ਕਬੂਤਰ ਅਗਲੇ ਨੂੰ ਬੁਲਾਉਂਗਾ ਖਾਸ ਨੂੰ, ਪਹਿਲਾਂ ਕਿਸੇ ਨੂੰ ਸੁਨੇਹਾ ਦਊਂਗਾ ਵੀ ਬਾਈ ਆ ਕੇ ਮੇਰੇ ਕੋਲ ਤੇ ਆਹ ਕਬੂਤਰ ਲੈ ਜਾ ਵੀ ਐਕਣਾ ਉੱਡਦਾ, ਵਧੀਆ ਹੈ ਵੀ ਕੁਆਲਿਟੀ। ਅਗਲੇ ਜਿਹਨੂੰ ਮੇਰੇ 'ਤੇ ਭਰੋਸਾ ਆਏ ਬੰਦੇ ਨੂੰ ਮੇਰੇ ਨੂੰ, ਉਹਨੇ ਆ ਕੇ ਬਾਈ ਉਹ ਕਬੂਤਰ ਦੇਖੀ ਪੈਸੇ ਆਟੋਮੈਟਿਕ ਵੱਧ ਲਾ ਦੇਣੇ ਆ।
ਹਾਂ,
ਡਬਲ ਪੈਸੇ ਲਾਉਂਗਾ ਅਗਲਾ ਵੀ ਬਾਈ ਮੈਂ ਲੈ ਕੇ ਜਾਣਾ ਇਹ ਚੀਜ਼।
ਯਾਰ 25 ਬਾਜ਼ੀਆਂ ਜਿੱਤਿਆ ਵਾ ਕਬੂਤਰ, 25 ਬਾਜ਼ੀਆਂ ਹਾਰਿਆ ਵਾ ਕਬੂਤਰ,
ਸਹੀ ਗੱਲ ਆ। ਹਾਂ, ਹਾਰਿਆ ਵਾ ਕਬੂਤਰ।
ਹਾਂ।
3-4 ਬਾਜ਼ੀਆਂ ਜਿੱਤਿਆ ਵਾ।
ਹਾਂ ਹਾਂ।
ਮੇਰੇ ਕੋਲ ਆਇਆ, 25 ਬਾਜ਼ੀਆਂ ਲਗਾਤਾਰ ਕਬੂਤਰ ਹਾਰਿਆ ਉਹ।
ਅੱਛਾ
ਉਹ ਬੰਦਾ ਵੀ ਧੰਨ ਦਾ ਜਿਹੜਾ ਛੱਡਦਾ ਰਿਹਾ ਉਹਨੂੰ ਵੀ।
ਅੱਛਾ।
ਘਰਾਂ ਕਬੂਤਰ ਉਹ ਹਨੇਰਾ ਕਰਦਾ ਤਾ, ਲਾਲਚੀ ਨਾਲ ਜਰਦਾ ਕਬੂਤਰ ਆ, ਘਰਾਂ ਹਨੇਰਾ ਕਰਦਾ ਤਾ ਉਹ, ਪਤਾ ਨਹੀਂ ਬੰਦੇ ਦੀ ਘਾਟ ਤੀ ਉਹਦੀ।
ਅੱਛਾ। ਘਰਾਂ ਵਧੀਆ ਉੱਡਦਾ ਤਾ। ਹਾਂ ਹਾਂ
ਉਹਨੇ ਖੀਰ ਵੀ ਜਾ ਕੇ ਜਾਂ ਬਾਜੀ ਫਸਦੀ ਐ ਪੂਰਾ ਵੀ ਹੁਣ ਵੀ ਲੈ ਵੀ ਗੱਲ ਨਜ਼ਾਰਾ ਆ ਗਿਆ ਵੀ ਹੁਣ ਜਿੱਤ ਜਾਣਾ ਆਪਾਂ
ਹਾਂ,
ਫੇਰ ਬਹਿੰਦਾ ਤਾ।
ਨੇ।
ਹਾਂ।
ਐ ਸਾਲੇ ਨੇ ਅਖੀਰ 'ਚ ਬੈਠਣਾ ਜਾ ਕੇ ਉਹਨੇ। ਉਹ ਬੰਦੇ ਨੇ ਦੁਖੀ ਹੋ ਕੇ ਮੈਨੂੰ ਦੇ ਦਿੱਤਾ, ਕਹਿ ਲੈ ਮਾਮੇ ਲੈ ਜਾ ਕਬੂਤਰ ਹੁਣ ਤੂੰ ਵੀ ਮੈਂ ਤੇਰੇ ਲਾਤਾ ਪਾ ਜ਼ੋਰ ਲਾ ਲਿਆ।
ਅੱਛਾ ਅੱਛਾ। ਠੀਕ ਆ। ਮਤਲਬ ਉਹਨੇ ਜ਼ੋਰ ਲਾ ਲਿਆ ਆਪਣਾ ਪੂਰਾ। ਅੱਛਾ।
ਮੈਂ ਤੈਨੂੰ ਉਡਾ ਕੇ ਦਿਖਾਊਂਗਾ, ਇਹੀ ਕਬੂਤਰ ਗੱਲ ਤੈਨੂੰ ਮੈਂ ਬਾਜੀ ਜਿੱਤ ਕੇ ਦਿਖਾਊਂਗਾ।
ਠੀਕ ਆ।
ਮੈਨੂੰ ਪਤਾ ਵੀ ਕਿਆ ਕਸਰ, ਮੈਂ ਗੈਲੀ ਹੁੰਦਾ ਤਾਂ ਉਹਦੇ ਵੈਸੇ ਜਾਂ ਬਾਜ਼ੀਆਂ ਛੱਡੀਆਂ ਉਹਨੂੰ ਮੈਂ
ਅੱਛਾ
ਘਾਟ ਬਾਤ
ਕਹਿੰਦਾ ਹੁੰਦਾ ਤੇ ਵੀ ਇਦਾਂ ਦਾ ਕਰਦੇ, ਇਹਨੂੰ ਮੰਨਦਾ ਹੀ ਤਾਂ ਮੇਰੀ ਉਹ।
ਅੱਛਾ।
ਹਾਂ,
ਠੀਕ ਆ, ਠੀਕ ਆ, ਠੀਕ ਆ।
ਕੋਈ ਘਾਟ ਬਾਤ ਹੋ ਜਾਂਦੀ ਆ।
ਉਹੀ ਕਬੂਤਰ ਦੇ ਗੈਲ ਬਾਜੀ ਜਿੱਤਣੀ ਆ।
ਠੀਕ ਆ। ਹਾਂਜੀ।
ਉਹਨੂੰ ਕਹਿੰਦਾ ਵੀ ਪਹਿਲੀ ਬਾਜੀ ਇਹੀ ਕਬੂਤਰ ਦੇ ਜਿੱਤੇਂਗੇ ਅੱਗੇ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਹੈ।
ਅੱਛਾ। ਹਾਂ, ਆਪਣੇ ਆਪਾਂ ਵੀ ਜ਼ੋਰ ਲਾ ਕੇ ਦੇਖਣਾ।
ਹਾਂ, ਯਾਨੀ ਸੇਵਾ ਵੀ ਉੱਡਦੀ ਆ ਯਾਰ।
ਹੂੰ ਹੂੰ ਹੂੰ
ਜਿਹੜਾ ਕਬੂਤਰ ਸਾਰੀ ਦਿਹਾੜੀ ਉੜਿਆ ਵਾ, ਬਾਹਰ ਭੱਜਦਾ ਵੀ ਨਹੀਂ ਹੈਗਾ, ਉਹ ਭੱਜਦਾ ਵੀ ਨਹੀਂ ਬਾਹਰ, ਦਮ ਰੱਖ ਕੇ ਬਹਿ ਜਾਂਦਾ ਤਾ ਅਖੀਰ 'ਚ।
ਹੂੰ ਹੂੰ। ਅੱਛਾ। ਹੂੰ।
ਦਮ ਰੱਖਣ ਵਾਲਾ ਕੰਮੇ ਖਤਮ ਕਰ ਦੇਣਾ ਉਹਦਾ ਅਸੀਂ
ਠੀਕ ਆ।
ਮੈਂ ਕਹਿੰਦਾ ਸਾਲਾ
ਰੱਖੋ ਕਿਤੇ ਦਮ ਉਹ।
ਹਾਂ।
ਜਿਹੜੀ ਇੱਕ ਅੱਧੇ ਜਿਹੜਾ ਆਪਣੇ ਕੋਲ ਤਾਂ
ਹਾਂ, ਉਹ ਸਾਲੇ ਨੂੰ ਬੈਠਣ ਦਾ ਨਹੀਂ ਪਤਾ ਲੱਗੂ ਵੀ ਮੈਂ ਕਿੱਥੇ ਬੈਠਣਾ।
ਅੱਛਾ।
ਹੈ ਨਾ ਤੇ ਉਹਦਾ ਤੇ ਜਿਹੜਾ ਇਹ ਕਬੂਤਰ ਟਾਈਮ ਵੀ ਮੰਨ ਲੈਂਦਾ ਇੱਕ ਵਾਰ ਹਨਾ, ਤੇ ਮੈਂ ਜਿਹੜਾ ਲੜਾਈ ਕਰਦਾ ਘਰ ਪਰ।
ਠੀਕ ਆ।
ਜੇ ਬਾਜੀ 4 ਵਜੇ ਨਿਬੜਦੀ ਆ, ਉਹਨੇ 3:30 ਵਜੇ ਬਹਿ ਜਾਣਾ।
ਹੂੰ। ਅੱਛਾ।
ਜੇ ਬਾਜੀ 2:30 ਵਜੇ ਨਿਬੜਦੀ ਆ ਤਾਂ ਉਹਨੇ 2 ਵਜੇ ਬਹਿ ਜਾਣਾ।
ਹੂੰ। ਅੱਛਾ।
ਜੇ ਬਾਜੀ 6:30 ਵਜੇ ਨਿਬੜਦੀ ਆ, ਉਹਨੇ 6 ਵਜੇ ਬਹਿ ਜਾਣਾ।
ਹਾਂ। ਅੱਛਾ।
ਅੱਧਾ ਘੰਟਾ ਪਹਿਲਾਂ ਬਹਿੰਦਾ ਨਾ, ਪਤਾ ਨਹੀਂ ਸਾਲੀ ਕਿਆ ਮਾੜੀ ਕਿਸਮਤ ਦੀ।
ਅੱਛਾ।
ਦੇਖ ਲਾ ਚੇਤੇ ਕਰ ਛੱਡਿਆ ਪੂਰਾ, ਬਾਜੀ ਫਸੀ ਵੀ ਫੁੱਲ ਐਨ।
ਹੂੰ। ਅਰ ਹੂੰ ਹੂੰ।
ਕਹਿੰਦਾ ਲੈ ਵੀ ਆ ਦੋ ਰਹਿ ਜਾਣੇ ਦੁੱਧ ਵਾਲੇ ਦੇ, ਇੱਕ ਰਹਿ ਗਿਆ।
ਅੱਛਾ।
ਉਹਨੇ ਕਹਿੰਦਾ ਚਲਾ ਬਹਿ ਗਿਆ, ਕਹਿੰਦਾ ਬਹਿ ਗਿਆ ਪੂਰਾ।
ਹਾਂ। ਅੱਛਾ। <laughs> ਅੱਛਾ, ਲਾਸਟ ਟਾਈਮ ਪਰ ਆ ਕੇ ਬਹਿ ਜਾਂਦਾ ਤਾ ਹੈਂ।
ਮੈਂ ਲੈ ਲਾਸਟ ਟਾਈਮ ਮੈਂ ਬਹਿੰਦਾ, ਉਹ ਘਰਾਂ ਨਹੀਂ ਬਹਿੰਦਾ, ਘਰਾਂ ਦਾ ਰਾਤ ਇਹ ਕਰਦਾ ਉਹ, ਘਰਾਂ ਬਹੁਤ ਉੱਡਦਾ, ਬਾਹਰ ਵੀ ਬਹੁਤ ਆ।
ਅੱਛਾ। ਹੂੰ। ਘਰਾਂ ਚੰਗਾ ਉੱਡਦਾ। ਹੂੰ
ਤੇ ਉਹ ਪਤਾ ਨਹੀਂ ਡਾਕਟਰੀ ਕਰਦਾ ਤਾਂ ਪਤਾ ਨਹੀਂ ਕਿਆ ਕਰਦਾ ਤਾ ਉਹ।
ਹੂੰ।
ਉਹਨੂੰ ਫਿਰ ਮੈਂ ਦਿੱਤਾ ਕਬੂਤਰ।
ਅੱਛਾ।
ਉਹੋ ਜਿਹਾ ਹੀ ਆਪਣੇ ਕੋਲ ਤੇ ਕਹਿੰਦਾ ਮਾਮੇ ਬਾਜ਼ੀਆਂ ਬਹੁਤ ਹਾਰ ਗਿਆ।
ਠੀਕ ਆ।
ਮੈਂ ਕਿਹਾ ਵੀ ਆਹ ਲੈ ਜਾ। ਉਹਨੇ ਮੋੜਤਾ ਕਿ ਕਬੂਤਰ ਟੈਗ 'ਚ ਆਇਆ ਵਾ, ਤਾਂ ਟੈਗ 'ਚ ਆਇਆ ਵਾ ਕਬੂਤਰ ਕਿੱਥੇ ਉੱਡਦੇ ਆ? ਟੈਗ 'ਚ ਆਇਆ ਵਾ ਕਬੂਤਰ ਉੜਿਆ ਉੜਿਆ ਮੇਰਾ।
ਅੱਛਾ।
ਪੱਕ ਗਿਆ ਦਾ ਟੈਗ।
ਕਬੂਤਰ ਜਿੱਤਿਆ, ਫਿਰ ਉਹ ਜਿੱਤਿਆ ਕਬੂਤਰ ਉਹਦੇ ਕੋਲ।
ਟੈਗ ਪੱਕ ਗਿਆ ਹੁਣ ਉਹਦਾ।
ਉਹਨੇ ਦੋ ਬਾਜ਼ੀਆਂ ਲਗਾਤਾਰ ਛੱਡਿਆ, ਉਹ ਕਬੂਤਰ ਜਿੱਤਿਆ ਤਾਂ ਉਹਦੇ ਕੋਲ ਫਿਰ
ਹੂੰ
ਬਾਈ ਚਾਚੇ, ਇੱਕ ਵਾਰ ਜਦ ਆਪਾਂ ਸਮਾਣੇ ਕਬੂਤਰੀ ਦੀ ਛੱਡੀ ਦੀ, ਬਹੁਤ ਵਧੀਆ ਉੜੀ ਤੀ ਨਾ ਉਹ ਲਾਲ ਤੇਰੀ ਹੈ ਬਾਈ।
ਖੋਤਾ ਉਹਨੇ ਉਹ। ਹਾਂ, ਬਹੁਤ ਉੜੀ ਖੜੀ ਉਹ ਵੀ।
ਉਹ ਕਬੂਤਰੀ ਦਾ ਪਤਾ ਚਾਚੇ ਕਿਆ ਤਾ ਉਹਨੇ, ਮੈਂ ਜਦ ਸਵੇਰੇ ਘਰ ਪੜਾਉਣੀ ਉਹ, ਉਹਨੇ ਚਾਚੇ ਸਿਰਫ 1.5 ਘੰਟਾ ਐ ਆਰਾਮ ਕੇ ਉੜਨਾ, ਜਿਹੜੇ ਉੱਚੀ ਲੱਗ ਕੇ ਆ ਕੇ ਆਰਾਮ ਕੇ ਛਤਰੀ ਕੋ ਬਹਿ ਜਾਂਦੀ ਸੀ। ਚੱਲ ਮੈਂ ਕਿਹਾ ਯਾਰ ਵੀ ਇਹ ਕਬੂਤਰੀ ਸਾਲੀ, ਮੈਂ ਕਿਹਾ ਬਾਕੀ ਸਾਲੇ ਦਿਹਾੜੀ ਉੜਦੇ ਕਬੂਤਰ ਵਿੱਚ ਹੈ।
ਹੂੰ
ਜਦ ਮੇਰੇ ਕੋਲ ਤਿਤਲੀ ਜੀ ਦਾ ਕਬੂਤਰ ਜਿਹੜਾ ਆਪਣੇ ਪਿੰਡ ਬਖਾਸਾ ਉੜਦਾ ਤਾ, ਚੱਲ ਉਹ ਸਾਲੀ ਮੇਰੇ ਦਿਲ ਨੂੰ ਨਹੀਂ ਲੱਗੀ, ਮੈਂ ਘੱਟ ਉੜਦੀ ਆ। ਮੈਂ ਕਬੂਤਰੀ ਚੱਕ ਕੇ ਚਾਚੇ ਕੋਲ ਸਮਾਣੇ ਬਾਜੀ ਤੀ ਜਾ ਕੇ ਅਸੀਂ ਸਮਾਣੇ ਐਂਟਰੀ ਕਰਾ ਕੇ ਬਾਈ ਕਬੂਤਰੀ ਛੱਡਤੀ ਸਵੇਰ ਤੇ ਪਾਣੀ 'ਚ ਬੱਚੇ ਜੋ ਭਰ ਕੇ ਇੱਕਣੀ ਹੈ ਕਬੂਤਰੀ ਛੱਡਤੀ।
ਹੂੰ ਹੂੰ
ਕਬੂਤਰੀ ਬਾਈ ਸ਼ਾਮ ਨੂੰ ਵੀ ਆਏ ਹੌਲੀ ਹੌਲੀ ਪਰ ਮਾਰਦੀ ਫਿਰਦੀ ਆ।
ਹੂੰ
ਸਾਡੀ ਕਬੂਤਰੀ ਇੱਕ ਵਾਰ ਤਾਂ ਕੱਟਤੀ ਉਹਨਾਂ ਨੇ ਬਾਈ।
ਹੂੰ ਹੂੰ
ਅਸੀਂ ਕਬੂਤਰੀ ਸਾਡੀ ਸਾਰਾ ਦਿਨ ਕਾਪੀ ਵਾਲਾ ਸਿਰ ਪਰ ਉੜਦੀ, ਕਬੂਤਰ ਜ਼ਿਆਦਾ ਤੇ ਕਬੂਤਰ 128 ਤਾਂ ਉੱਥੇ ਤੇ ਕਬੂਤਰੀ ਸਾਨੂੰ ਇੰਨੇ ਕਬੂਤਰਾਂ ਵਿੱਚ ਦਿਖੀ ਵੀ ਨਹੀਂ ਹੈਗੀ।
ਹੂੰ। ਅੱਛਾ।
ਇੱਕ ਵਾਰ ਉੱਚੀ ਚਲੇ ਗਈ ਸੀ, ਜਦ ਉੱਪਰ ਤੇ ਆਈ ਥੱਲੇ, ਕਾਪੀ ਵਾਲੇ ਅਸੀਂ ਪਾ ਲਿਆ ਰੌਲਾ, ਬਾਈ ਬਾਈ ਆ ਤੁਸੀਂ ਯਾਰ ਕਬੂਤਰੀ ਦੇਖ, ਕਬੂਤਰੀ ਤਾਂ ਉਰੇ ਹੀ ਫਿਰਦੀ ਹੈ, ਗਈ ਉਹ ਨਹੀਂ ਕਿਤੇ।
ਹੂੰ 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 ਹੂੰ
ਬਾਈ ਜਦੇ ਉਹ ਕਹਿੰਦਾ, ਪਹਿਲਾਂ ਤਾਂ ਉਹ ਕਹੀ ਗਿਆ ਹੈ ਨਹੀਂ ਦੀ ਹੈ ਨਹੀਂ, ਫਿਰ ਕਹਿੰਦਾ ਸਹੀ ਆ, ਕਹਿੰਦਾ ਕਿੱਥੇ ਆ? ਮੈਂ ਕਿਹਾ ਆਹ ਫਿਰਦੀ ਸਿਰ ਪਰ ਤੇਰੇ, ਇਹ ਚ ਥੱਲੇ ਆਈ ਹੈ ਜਦ।
ਹੂੰ ਹੂੰ
ਫੇਰ ਕਹਿੰਦਾ ਸਹੀ ਆ। ਉਹ ਕਬੂਤਰੀ ਜਾਣੀ ਕਿ ਜਿਹੜੀ 1.5 ਘੰਟਾ ਉੜਦੀ ਤੀ, ਕਹਿਣ ਦਾ ਮਤਲਬ ਆ ਵੀ ਉਹ ਸਾਰੀ ਦਿਹਾੜੀ ਉੜੀ ਆ।
ਹੂੰ। ਅੱਛਾ।
ਵੀ ਕਬੂਤਰ ਘਰ ਪਰ ਘੱਟ ਉੜਨੇ ਵਾਲਾ ਬਾਹਰ ਵੱਧ ਉੜਦਾ।
ਠੀਕ ਆ।
ਜ਼ਿਆਦਾ ਕਬੂਤਰ ਜਿਹੜਾ ਘਰ ਪਰ ਉੜਦਾ ਉਹ ਬਾਹਰ ਜਾ ਕੇ ਭੱਜਦਾ ਬਾਈ,
ਭੱਜ ਜਾਂਦਾ ਵਾ ਉਹ, ਭੱਜ ਵੀ
ਹਾਂ।
ਉਹ ਨਹੀਂ ਖੜਦਾ।
ਜਾਂਦਾ, ਜੇ ਅਸਲਾ ਹੋਵੇ ਖੜ ਜਾਂਦਾ, ਆਰ ਪਾਰ ਵੀ ਕਰ ਦਿੰਦਾ ਉਹ।
ਹਾਂ ਇਹ ਹਾਂ
ਜਿਹੜੇ ਘਰਾਂ ਫੁੱਲ ਕਬੂਤਰ ਉੱਡਦੇ ਨਾ ਤੇ ਬਾਹਰ ਕਿਤੇ ਖੜ ਜਾਣਾ, ਘਰ ਮੰਗਾ ਡਾਈ ਕਰ ਦੇਣਾ, ਕਬੂਤਰ ਇਕੱਲੇ ਹੀ ਰਹਿ ਜਾਂਦਾ ਉਹ।
ਹੂੰ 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 ਹੂੰ।
ਇਹ ਗੱਲ ਤੇ
ਪਰ ਮਾਲਕ ਵੀ ਚਾਹੀਦਾ ਨਾ ਉਡਾਉਣੇ ਵਾਲਾ,
ਹਾਂ
ਹਾਂ, ਉਡਾਉਣੇ ਵਾਲੇ ਵੀ ਚਾਹੀਦਾ ਉਡਾਉਣੇ।
ਮਾਲਕ ਡਾਉਣੇ ਵਾਲਾ ਚਾਹੀਦਾ ਆ।
ਮਾਲਕ ਦਾ ਐਂ
ਹੁਣ
ਹੁਣ ਸਵੇਰੇ ਉਹ ਦਾਣੇ
ਖੁਰਾਕ ਪਾ ਦੂੰਗਾ, ਕਬੂਤਰ ਸਾਫ਼ ਕਰ ਦੂੰਗਾ।
ਹੁਣ ਚਾਚੇ ਜਿਨ੍ਹਾਂ ਕੋਲ ਜ਼ਿਆਦਾ।
ਪਾ ਦੇਣੇ ਆ। ਹੁਣ ਮੈਂ ਜਿੱਥੇ ਤੇ ਆਇਆ ਕਬੂਤਰ ਉਹ ਬਿੰਦੇ ਕੋਲ ਤੇ ਅਸੀਂ ਆਪਾਂ ਜਹੀ ਜਾ ਕੇ ਆਏ
ਹੂੰ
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 ਆ, ਸਵੇਰੇ ਉਹ ਦਾਣੇ ਪਾ ਦਿੰਦੇ ਆ ਖੁੱਡੇ 'ਚ,
ਹੂੰ
ਹੂੰ ਹੂੰ।
ਸਵੇਰੇ ਜੋ ਪਾਣੀ ਭਰ ਦਿੰਦੇ ਆ, ਜਗ੍ਹਾ ਡੰਗਰਾਂ ਦੀ ਖੁੱਲੀ ਭਰ ਦਿੰਦੇ ਇੱਕ ਵਾਰ, ਬਾਬਾ ਸ਼ਾਮ ਤੱਕ ਨਹੀਂ ਪੁੱਛਦਾ।
ਅੱਛਾ। ਨਹੀਂ ਨਹੀਂ, ਉਹਦਾ ਕਿਆ ਫਾਇਦਾ ਫਿਰ, ਉਹ ਗਲਤ ਆ।
ਜਦ ਦੇਖਿਆ ਮੈਂ ਕਿਹਾ ਵੀ ਉਹ ਪਾਣੀ ਵਿੱਚ ਡੁੱਲਿਆ ਪਿਆ, ਬੁਰਾ ਹਾਲ ਮਾ ਲਿਆ ਯਾਰ।
ਉਹ ਗਲਤ ਆ। ਹੁਣ ਕਈਆਂ ਕੋਲ ਜ਼ਿਆਦਾ ਕਬੂਤਰ ਆ, ਉਹ ਬਾਜ਼ੀਆਂ ਛੱਡੇ ਨਹੀਂ ਪਾਉਂਦੇ ਕਿਉਂਕਿ ਉਡਾਈਆਂ ਹੀ ਨਹੀਂ ਹੁੰਦੀਆਂ, ਉਡਾਉਣੇ ਵਾਲਾ ਹੀ ਨਹੀਂ ਹੁੰਦਾ ਘਰਾਂ ਕੋਈ, ਹਨਾ? ਇਹ ਚੀਜ਼ਾਂ ਹੈ ਵੀ ਆ।
ਹੁਣ ਸਾਡੇ ਨਾਲ ਅਸੀਂ ਦੋ ਜਣੇ ਆ।
ਹੂੰ
ਹੁਣ ਮੈਂ ਅੱਜ ਘਰੇ ਦਾ ਮੁੰਡਾ ਉਹ ਹੁਣ ਕਬੂਤਰ ਲੈ ਕੇ ਆਉਂਦੇ ਤੇਰੇ ਸਾਹਮਣੇ, ਹਜ਼ਾਰ ਹਜ਼ਾਰ ਰੁਪਏ ਕਬੂਤਰ ਲਿਆਂਦਾ ਹੋ।
ਹੂੰ। ਬਹੁਤ ਹੋ ਜਾਂਦੀ ਆ। ਹੂੰ, ਸਹੀ ਗੱਲ ਆ।
ਯਾਰ ਨਾਲੇ ਜੇ ਜਿੱਤੇ ਹੀ ਨਾ ਕਬੂਤਰ ਆਪਣਾ ਰੱਖਿਆ ਹੋਇਆ, ਆਪਣੀ ਦੇਖਭਾਲ ਇੰਨੀ ਕਰਨ ਦੇ ਬਾਵਜੂਦ, ਜਾਂ ਤਾਂ ਫਿਰ ਨਸਲ 'ਚ ਘਾਟ ਆ ਕਬੂਤਰ ਦੇ ਹੈ, ਜਾਂ ਫਿਰ ਉਹਦੇ ਮਾਲਕ 'ਚ ਘਾਟ ਆ, ਜਾਂ ਕਬੂਤਰਾਂ ਨੂੰ ਬਾਈ ਉਹ ਨਸਲ ਨੂੰ ਐਂ ਕਹਿ ਸਕਦੇ ਆਪਾਂ ਵੀ ਬੰਦਾ ਦੁਖੀ ਹੋਵੇ ਕਹਿੰਦਾ ਬਾਈ ਚੁਕਾਓ ਇਹਨਾਂ ਨੂੰ ਹੈਂ।
ਹੂੰ ਹੂੰ। ਬਸ ਬਸ ਬਸ। ਹੂੰ
ਜੇ ਨਸਲ ਵਾਲਾ ਏ ਬੰਦਾ ਸਾਂਭ ਸਾਂਭ ਕੇ ਰੱਖਦਾ ਜੋੜੇ ਨੂੰ ਆਪਣੇ ਨੂੰ, ਜਿੱਥੇ ਪੈਂਦਾ ਉੱਥੇ ਲੈ ਕੇ ਜਾਂਦਾ।
ਔਰ ਕੋਈ ਉਸਤਾਦ ਦੀ ਲੋੜ ਨਹੀਂ, ਕੋਈ ਕਾਸੇ ਦੀ ਲੋੜ ਨਹੀਂ, ਆਪਾਂ ਨੂੰ ਆਪਣੇ ਕਬੂਤਰ ਪਰ ਗੌਰ ਰੱਖਣੀ ਪੈਂਦੀ ਆ।
ਹਾਂ
ਜਦ ਆਪਾਂ ਕਬੂਤਰ ਉੜ ਕੇ ਆਉਂਦਾ ਨਾ, ਆਪਾਂ ਨੂੰ ਜਾਂ ਕਬੂਤਰ ਉੜ ਕੇ ਆਉਂਦਾ, ਆਪਾਂ ਨੂੰ ਕਬੂਤਰ ਏ ਦੱਸ ਦਿੰਦਾ। ਕਬੂਤਰ ਜੇ ਉੜ ਕੇ ਆਇਆ ਵਾ, ਪਾਣੀ ਵਿੱਚ ਚਲੇ ਗਿਆ, ਉੜ ਕੇ ਆਇਆ ਵਾ, ਪਾਣੀ ਮੰਗ ਰਿਹਾ, ਪਾਣੀ ਵਿੱਚ ਜਾਂਦਾ, ਸਮਝ ਲਓ ਕਬੂਤਰ ਪਾਣੀ ਦੀ ਘਾਟ ਆ ਕਬੂਤਰ ਵਿੱਚ, ਵੀ ਇਹਨੂੰ ਪਾਣੀ ਪਰ ਜਾਣ ਤੇ ਰੋਕਣ ਵਾਲੀ ਚੀਜ਼ ਦਿੱਤੀ ਜਾਵੇ।
ਪਾਣੀ ਦੀ ਘਾਟ।
ਸਹੀ ਗੱਲ ਆ ਬਹੁਤ।
ਨੰਬਰ 2, ਜੇ ਕਬੂਤਰ ਆਉਂਦਾ ਹੀ ਦਾਣਿਆਂ 'ਤੇ ਪੈ ਗਿਆ, ਭੁੱਖ ਨੂੰ ਗਿਆ।
ਫਿਰ ਉਹ ਭੁੱਖ ਨੂੰ ਗਿਆ।
ਮਾਲਕ ਨੂੰ ਪਤਾ ਹੁੰਦਾ।
ਇੱਕ ਕੋਈ ਲੋੜ ਨਹੀਂ ਹੈਗੀ।
ਇਹ ਪੁਆਇੰਟ ਆ ਇਹ। ਸਹੀ ਗੱਲ ਆ, ਇਹ ਪੁਆਇੰਟ ਆ।
ਸਿਰਫ ਮਾਲਕ ਨੂੰ ਖੁਦ, ਕਬੂਤਰਬਾਜ਼ ਨੂੰ ਪਤਾ ਹੋਣਾ ਚਾਹੀਦਾ ਮੇਰਾ ਕਬੂਤਰ ਆਉਂਦਾ ਹੀ ਹੁਣ ਦਾਣਿਆਂ 'ਤੇ ਗਿਆ ਹੈ, ਵੀ ਇਹ ਮੇਰਾ ਕਬੂਤਰ ਭੁੱਖ ਦੀ ਵਜ੍ਹਾ ਕਰਕੇ ਬੈਠਿਆ।
ਹਾਂ, ਇਹ ਮੈਂ ਵੀ ਬਾਈ ਦੇਖੀ ਤੀ, ਮੈਂ ਕਿਸੇ ਦੀ, ਪਤਾ ਨਹੀਂ ਮੈਂ ਕਿਸੇ ਦੀ ਇੰਟਰਵਿਊ ਦੇਖੀ ਤੀ ਸ਼ਾਇਦ, ਉਹਦੇ ਵਿੱਚ ਵੀ ਇਹ ਬੰਦੇ ਨੇ ਇਹੀ ਗੱਲ ਕਹੀ ਵੀ ਸੀ, ਕਹਿੰਦਾ ਜੇ ਤੁਸੀਂ ਆਪਣੇ ਕਬੂਤਰ ਨੂੰ ਉੜ ਕੇ ਆਏ ਵੇ ਨੂੰ ਸਾਂਭ ਲਿਆ, ਵੀ ਜੇ
ਹਾਂ ਹਾਂ
ਹਾਂ, ਉਹੀ ਤਾਂ ਮੇਨ, ਉਹੀ ਤਾਂ
ਉਹ ਪਾਣੀ ਪਰ ਨੂੰ ਗਿਆ ਜਾਂ ਉਹ
ਹਾਂ,
ਸਭ ਤੋਂ ਬੜੀ ਗੱਲ ਆ।
ਦਾਣੇ ਪਰ ਨੂੰ ਗਿਆ, ਕਹਿੰਦਾ ਜੇ ਤੁਸੀਂ ਆਹ ਚੀਜ਼ ਉਹਦੀ ਪੂਰੀ ਕਰਤੀ, ਮਜਾਲ ਆ ਕਬੂਤਰ ਸਾਲਾ ਬਾਜੀ ਨਾ
ਦਾਣਿਆਂ ਪਰ ਨੂੰ ਗਿਆ ਬਸ, ਇਹ ਦੋ ਹੀ ਚੀਜ਼ਾਂ ਵਿੱਚ ਬੰਦਾ ਮਰਦਾ ਹੈ। ਹਾਂ ਯਾਰ, ਦੋ
ਕਬੂਤਰ ਵਿਗੜਦਾ ਹੀ ਇੱਥੇ ਤੇ ਉੜ ਕੇ ਆਇਆ ਵਾ, ਜਦ ਉਹਨੂੰ ਸੈੱਟ ਆਪਾਂ ਕਰਦੇ ਨਾ, ਸਹੀ ਨਹੀਂ ਕਰਦੇ, ਉਹਦਾ ਪਾਣੀ ਨਹੀਂ ਪੂਰਾ ਕਰਦੇ ਸਰੀਰ ਦਾ।
ਜਿੱਤੇ ਤਾਂ ਕਹਿ ਦੇਵੇ। ਹਾਂ, ਆਪਾਂ ਦੇਖਦੇ ਹਾਂ, ਸਹੀ ਆ।
ਦੇਖੋ, ਉੜ ਕੇ ਆਏ ਦਾ ਸਭ ਤੋਂ ਪਹਿਲਾਂ ਤਾਂ ਪਾਣੀ ਸਰੀਰ ਦਾ ਆਪਾਂ ਨੇ ਪੂਰਾ ਕਰਨਾ।
ਹਾਂ। ਹੂੰ
ਉੜ ਕੇ ਆਏ ਨੂੰ ਨਾ ਸਿਪ ਸਿਪ ਪਾਣੀ ਪਿਲਾਉਣਾ ਉਹਨੂੰ, ਮਤਲਬ ਇੱਕੋ ਲਖਤ ਨਹੀਂ ਪਾਣੀ ਪਿਲਾਉਣਾ ਹੈ, ਹਰ
ਹੂੰ ਹੂੰ
ਪਰ ਮੈਂ ਦੱਸ ਦਿੰਦਾ
ਗਰਮ ਪਾਣੀ,
ਹੂੰ ਹੂੰ
ਗੇਮ, ਕਹਿੰਦੇ ਲੋਕ ਕਹਿੰਦੇ ਦੱਸਦੇ ਨਹੀਂ ਹੁੰਦੇ ਹੈਗੇ, ਮੈਂ ਦੱਸ ਦਿੰਦਾ, ਜੇ ਕਿਸੇ ਬੰਦੇ ਦਾ ਕਬੂਤਰ ਉੜ ਕੇ ਆ ਕੇ
ਕੋਸਾ ਪਾਣੀ ਪਿਲਾ ਲਓ।
ਹੂੰ ਹੂੰ।
ਪਾਣੀ ਪਰ ਨੂੰ ਜਾਂਦਾ ਹੈ, ਉਹ ਕਬੂਤਰ ਨੂੰ ਮਲੱਠੀ ਦਾ ਪਾਣੀ ਦੇ ਦੇ।
ਅੱਛਾ
ਕਬੂਤਰ ਨੂੰ ਉਡਾਉਣ ਤੇ ਪਹਿਲਾਂ ਕਬੂਤਰ ਨੂੰ ਮਲੱਠੀ ਦਾ ਪਾਣੀ ਦੇ ਦੇ, ਜਾਂ ਕਬੂਤਰ ਪਾਣੀ ਪਰ ਨੂੰ ਆਇਆ ਹੈ ਉਹਨੂੰ ਮਲੱਠੀ ਦਾ ਪਾਣੀ ਦੇ ਦੇ।
ਅੱਛਾ, ਠੀਕ ਆ।
ਸਿਰਿੰਜ 20 ml ਮਲੱਠੀ ਦੇ ਪਾਣੀ ਸਿਰਿੰਜ ਦੇ ਦੇ ਕਬੂਤਰ ਨੂੰ।
ਹੂੰ ਹੂੰ ਹੂੰ।
ਮੈਂ ਲਿਖ ਕੇ ਦੇਣਾ, ਜੇ ਕਬੂਤਰ ਪਾਣੀ ਵਿੱਚ ਚਲ ਗਿਆ ਮੇਰਾ ਨਾਂ ਪਟਾ ਦੇ।
ਅੱਛਾ ਅੱਛਾ।
ਹਾਂ, ਗਾਰੰਟੀ ਹੈ ਗੱਲ ਦੀ।
ਨਾਲੇ ਚਾਚਾ ਉਹ ਵੀ ਠੀਕ ਆ, ਵਧੀਆ ਮਲੱਠੀ ਦਾ।
ਜੇ ਕਬੂਤਰ, ਲੋਕ ਇਹ ਦੱਸਦੇ ਨੇ ਨਾ, ਜੇ ਕਬੂਤਰ ਦਾਣਿਆਂ ਪਰ ਨੂੰ ਜਾਂਦਾ ਹੈ, ਕਬੂਤਰ ਨੂੰ ਹੈੜ ਦਾ ਪਾਣੀ ਦੇ ਦੇ,
ਹੂੰ ਹੂੰ।
ਉਹ ਅੰਦਰ ਤੇ
ਹਰੜ ਦਾ।
ਛੋਟੀ ਹੈੜ ਦਾ ਪਾਣੀ, ਛੋਟੀ ਹੈੜ ਦਾ ਪਾਣੀ ਦੇ ਦੇ ਕਬੂਤਰ ਨੂੰ, ਕਬੂਤਰ ਨੂੰ ਦਾਣੇ ਪਰ ਜਾ ਕੇ ਦਿਖਾ ਦੇ, ਕਬੂਤਰ ਭੁੱਖ ਜਾਵੇ।
ਗਰਮੀ ਚੱਕ ਦਿੰਦੀ ਆ
ਦੋ ਹੀ ਨੁਕਤੇ ਯਾਰ ਬਸ। ਲੋਕ 50-50 ਹਜ਼ਾਰ ਰੁਪਏ ਲੈਂਦੇ ਇਹ ਚੀਜ਼ਾਂ ਦਾ, ਗੁਰੂ ਉਸਤਾਦ ਬਣਾਉਂਦੇ ਆ ਦੱਸਣ ਦੀਆਂ ਗੱਲਾਂ ਦਾ।
ਅੱਛਾ। ਹੂੰ।
ਮੈਂ ਕਹਿੰਦਾ ਨਾ ਕੋਈ ਜਿੱਤੇ ਯਾਰ, ਮੁਫਤ ਆਪਾਂ ਨੇ ਗੇਮ ਦੱਸਣੀ ਜਿੱਤੇ।
ਸਹੀ ਗੱਲ ਆ। ਹੂੰ
ਮੈਂ ਪੂਰਾ ਸੱਚਾਈ ਦਾ ਦੱਸ ਰਿਹਾ ਬੰਦੇ ਨੂੰ, ਇਹ ਦੋ ਨੁਕਤੇ ਆ ਬਸ।
ਬਾਈ। ਜਿਹੜਾ ਆਪਣਾ ਪੁੱਠ ਕੰਡਾ ਹੁੰਦਾ,
ਬੰਦਾ ਇੱਕ ਵਾਰੇ ਕਬੂਤਰ ਨਸਲ ਦਾ ਹੋਣਾ ਚਾਹੀਦਾ।
ਹੂੰ
ਹਾਂ ਬਾਈ, ਜਿਹੜਾ ਪੁੱਠ ਕੰਡਾ ਹੁੰਦਾ ਜਾਂ ਕਬੂਤਰ ਉੜ ਕੇ ਆਉਂਦਾ ਨਾ, ਇਹਨੂੰ ਨਾ ਪੁੱਠ ਕੰਡੇ ਦੇ ਨੂੰ ਨਾ ਆਪਾਂ ਨੇ ਉਹਨੂੰ ਭੁੰਨ ਕੇ ਨਾ ਉਹਦੀ ਸਵਾਹ ਕੱਢ ਲੈਣੀ ਆ ਉਹਦੀ ਪੁੱਠ ਕੰਡੇ ਦੀ, ਉਹਦੀ ਸਵਾਹ ਜੀ ਜਿਹੜੀ ਹੁੰਦੀ ਸਾਰੀ ਐਂ ਕਰਕੇ ਨਾ ਛਾਣ ਕੇ ਉਹਨੂੰ ਨਾ ਜਦ ਉੜ ਕੇ ਆਉਂਦਾ ਕਬੂਤਰ ਕੋਸੇ ਪਾਣੀ 'ਚ ਨਾ ਉਹ ਪੁੱਠ ਸਵਾਹ ਨੂੰ ਐਂ ਪਾ ਕੇ ਰੱਖ ਕੇ ਘੋਲ ਕੇ ਨਾ ਕਬੂਤਰ ਨੂੰ ਨਾ ਉਹ ਪਾਣੀ ਪਿਲਾਉਣਾ ਸਿਪ ਸਿਪ ਵਾਲਾ।
ਹੂੰ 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 ਹੂੰ।
ਉਹ ਪਤਾ ਕਿਆ ਏ, ਜਦ ਕਬੂਤਰ ਥੱਕਿਆ ਵਾ ਹੁੰਦਾ ਏ, ਜ਼ੋਰ ਉਹਦਾ ਸਾਹ ਪੱਕਦਾ ਉਹਦੇ ਕੋਲ ਕਬੂਤਰ ਦਾ, ਕਿਉਂਕਿ ਉਹਦੀ ਨਾ ਮਤਲਬ ਜੇ ਅੱਜ ਉਹਨੇ ਅੱਧਾ ਘੰਟਾ ਲਾਇਆ ਤਾਂ ਕੱਲ੍ਹ ਨੂੰ ਘੰਟਾ, ਅੱਧਾ ਘੰਟਾ ਹੋਰ ਵਧੂਗਾ, ਕਿਉਂਕਿ ਉਹਦੇ ਕੋਲ ਸਾਹ ਪੱਕਣ ਲੱਗ ਜਾਂਦਾ ਉਹਦਾ ਪੁੱਠ ਕੰਡੇ ਕੋਲ।
ਅੱਛਾ। ਹੂੰ ਹੂੰ ਹੂੰ। ਅੱਛਾ। ਹੂੰ
ਕਿਤੇ ਵੀ ਤੁਸੀਂ ਦੇਖ ਲਿਓ, ਪੁਰਾਣੀ ਕਿਤਾਬ ਕੱਢ ਲਿਓ ਆਯੁਰਵੇਦ ਦੀ, ਇਹ ਪੁੱਠ ਕੰਡਾ ਸਾਹ ਲਈ ਬਣਿਆ ਹੋਇਆ।
ਹੂੰ। ਅੱਛਾ।
ਇਹਦਾ ਇਸਤੇਮਾਲ ਉਹ ਸਾਹ ਪਕਾਉਣ ਨੂੰ ਬਣਦਾ, ਜਿਹੜੇ ਨੂੰ ਸਾਹ ਚੜ੍ਹਦਾ ਉਹਨੂੰ ਵਰਤਦੇ ਇਹ ਪੁੱਠ ਕੰਡੇ ਨੂੰ।
ਹੂੰ। ਅੱਛਾ। ਹੂੰ
ਸਾਹ ਦੀ ਦਵਾਈ ਚ ਪੈਂਦਾ ਜਿਹੜਾ ਸਾਹ ਚੜਦਾ,
ਹਾਂ, ਇਹ ਨਾ ਉਹਦੀ ਮਤਲਬ ਨਾ ਰੂਟੀਨ
ਹੂੰ
ਦੇਸੀ ਦਵਾਈ ਚ ਬਣਦਾ ਹੈ
ਵਧਾਊਗਾ, ਹਾਂ, ਉਹਦਾ ਸਾਹ ਪਕਾਊਗਾ ਇਹ ਉੜ ਕੇ ਆਏ ਕਬੂਤਰ ਦਾ।
ਹੂੰ। ਅੱਛਾ। ਠੀਕ ਆ, ਠੀਕ ਆ, ਠੀਕ ਆ।
ਹਾਂ
ਯਾਰ। ਬਾਕੀ ਕਬੂਤਰ ਵੀ ਹੋਣੇ ਚਾਹੀਦੇ ਭਾਈ, ਸਮਝੇ
ਹਾਂ,
ਹਾਂ,
ਆਪਾਂ
ਅਸਲ ਨਸਲ ਵਾਲਾ ਕਬੂਤਰ ਹੋਵੇ
ਨਸਲ ਵੀ
ਗੇਮ ਗੋਲੇ ਕਬੂਤਰ ਬੁਲਾ ਦੂੰਗਾ ਜੰਗਲੀ ਪਰ।
ਜੇ ਗੱਲ ਤਾਂ ਨਸਲ ਦੀ ਆ।
ਭੱਜੂ ਹੀ ਉਹਨੇ ਅਕੜੀ ਸਾਰੇ।
ਹੁਣ ਜਿਹੜੇ ਨਸਲ ਵੀ ਹੁੰਦੀ ਆ, ਨਸਲ ਵੀ ਉੱਡਦੀ ਆ।
ਕਹਿੰਦਾ ਕਬੂਤਰ ਅਸਲ ਦਾ ਹੋਵੇ
ਹੂੰ
ਹੂੰ ਹੂੰ
ਹੈ ਤਾਂ ਖਿਡਾਰੀ ਨਾ, ਕਬੂਤਰ ਅਸਲੀ ਹੋਵੇ, ਖਿਡਾਰੀ ਨਕਲੀ ਹੋਵੇ, ਚਾਹੋ ਜਿੱਤ ਜਾਂਦਾ।
ਹੂੰ ਹੂੰ।
ਖਿਡਾਰੀ ਨਕਲੀ ਵੀ ਚੱਲ ਜਾਂਦਾ ਹੈ ਜੇ ਕਬੂਤਰ ਅਸਲੀ ਆ।
ਸਭ ਤੋਂ ਵੱਧ ਇੱਕ ਟਾਈਮ ਗਾਲਿਆ ਵਾ ਬੰਦੇ ਦਾ। ਜੇਕਰ ਹੁਣ ਤੇਰਾ ਟਾਈਮ ਐਕਸਪੀਰੀਅੰਸ ਆ ਬੰਦੇ ਨੇ, ਜਿਹਨੇ ਬਾਈ ਨਵੇਂ ਰੱਖੇ, ਜਿੱਕਣ ਥੋੜਾ ਟਾਈਮ ਹੋਇਆ ਉਹਨੂੰ ਨਹੀਂ ਪਤਾ ਲੱਗਦਾ।
ਆਰ ਸਾਡੇ ਕੋਲ ਤਾਂ ਵੀਰੇ ਟਾਈਮ ਨਹੀਂ ਦਿੰਦਾ
ਹਾਂ,
ਹੂੰ।
ਕਬੂਤਰ ਡਾਉਣ ਦਾ, ਬਾਜੀ ਮਾ ਜਾਣ ਦਾ।
ਸਹੀ ਆ।
ਅਸੀਂ ਕਬੂਤਰਾਂ ਦੀ ਘਰੇ ਥੂਤੀ ਕਰਾ ਦਿੰਦੇ ਡਾ ਡਾ ਕੇ ਕਿ ਸਾਡੇ ਉਹ ਕੰਮ ਆ, ਅਸੀਂ
ਹੂੰ ਹੂੰ
ਸਹੀ ਗੱਲ ਆ।
ਕੰਮ ਸਾਡੇ ਉਹ ਕੰਮ ਐ ਤੇ ਸੋਚਿਆ ਵੀ ਕੰਮ ਨਹੀਂ ਕਰਨਾ, ਵੀ ਕਬੂਤਰਾਂ 'ਤੇ ਰਹਿਣਾ।
ਹੂੰ ਹੂੰ।
ਚਲੋ ਯਾਰ।
ਇੱਕ ਬਾਈ ਜਦ ਆਪਾਂ ਹੁਣ ਜਿੱਕਣਾ ਹੁਣ ਸਿਆਲ ਚੱਲਦਾ, ਹੁਣ ਜਨਵਰੀ ਦਾ ਮੌਸਮ ਚੱਲਦਾ, ਇਹਨਾਂ ਵਿੱਚ ਆਪਾਂ ਨੂੰ ਖੁਰਾਕ ਕਿੱਦਾਂ ਦੀ ਦੇਣੀ ਚਾਹੀਦੀ ਜਾਨਵਰ ਨੂੰ?
ਇਹਨਾਂ ਨੂੰ ਇਹਦਾ ਨਾਮਾ ਜਿਹੜਾ ਵੀ ਦਾਣਾ ਪਾਉਂਦੇ ਨਾ ਆਪਾਂ, ਮੰਨ ਲਾ ਵੀ ਇਹਦੇ ਵਿੱਚ ਕਣਕ ਆ, ਕਣਕ ਦਾ ਬਹੁਤ ਜ਼ਰੂਰੀ ਆ, ਨਿੱਘਾ ਦਾਣਾ ਉਹ
ਹੂੰ ਹੂੰ ਹੂੰ। ਕਣਕ ਤਾਂ
ਕਣਕ ਤਾਂ
ਹੈ।
ਚੱਲਣੀ ਓ ਚੱਲਣੀ ਆ, ਇਹ ਤਾਂ ਪੱਕੀ
ਪੱਕੀ ਆ।
ਔਰ ਬਾਈ ਇਹਦੇ, ਹਾਂ ਇਹਦੇ ਵਿੱਚ ਨਾ ਬਾਈ ਅਸੀਂ ਜਿਹੜਾ ਆਪਣਾ ਪਾਉਂਦੇ ਉਹਦੀ ਦੱਸਣ ਲੱਗਿਆ ਮੈਂ।
ਆ। ਹੂੰ
ਬਾਕੀ ਆ ਸਭ ਨੇ ਦੇਖੋ ਦਾਣੇ ਦੀ ਵੀ ਗੱਲ ਉੱਥੇ ਮੁੱਕਦੀ ਆ ਕਿ ਜਿਹੜਾ ਕਬੂਤਰ ਨੇ ਬਾਜੀ ਜਿੱਤਣੀ ਉਹ ਨਹੀਂ ਹੈਗੀ, ਇਹਦਾ ਢਿੱਡ ਭਰਨਾ ਜਾਂਦਾ।
ਹੂੰ ਹੂੰ ਹੂੰ।
ਹੁਣ ਇੱਕ ਖੁਰਾਕ ਦਿੰਦਾ ਬੰਦਾ, ਉਹਦੇ ਵਿੱਚ ਕਣਕ ਪਾ ਦਿੰਦੇ, ਅਸੀਂ ਤਾਂ ਛੋਲੇ ਪਾਏ ਹੋਏ ਵਿੱਚ ਹੈਂ, ਬਾਕੀ ਦਾਲ ਹਰੀ ਮੂੰਗੀ ਦੀ ਆ ਉਹ ਪਾ ਦਿੰਦੇ ਆ, ਅਸੀਂ ਤਾਂ ਇਹ ਦਾਣਾ ਪਾਉਂਦੇ ਆ।
ਠੀਕ ਆ। ਹੂੰ ਹੂੰ
ਜੇ ਯਾਰ ਕਬੂਤਰ ਤੁਸੀਂ ਮਤਲਬ ਹੁਣ ਤੇ ਖੁਰਾਕ ਦੇਣੀ ਆ
ਹਾਂ
ਹੂੰ।
ਤਾਂ ਬਦਾਮ ਲਓ, ਬਦਾਮ ਲੈ ਲੈ,
ਠੀਕ ਆ।
ਉਹ ਬਚਿਆ ਨੂੰ।
ਬਦਾਮਾਂ ਨੂੰ ਭਿਓ ਕੇ ਬਦਾਮਾਂ ਨੂੰ ਕੁੱਟ ਲਓ ਕੁੰਡੀ 'ਚ।
ਹੂੰ। ਠੀਕ ਆ।
ਬਦਾਮਾਂ ਨੂੰ ਕੁੰਡੀ ਦੇ ਵਿੱਚ ਕੁੱਟ ਲਿਆ, ਉਹ ਬਦਾਮਾਂ ਨੂੰ ਕੁੱਟ ਕੇ ਕੁੰਡੀ ਦੇ ਵਿੱਚ ਦੇਸੀ ਘੀ ਵਿੱਚ ਪਾ ਕੇ ਮਾੜਾ ਜਿਹਾ ਵਿੱਚ ਕੱਚੀ ਮੂੰਗਫਲੀ ਨਹੀਂ ਹੁੰਦੀ, ਕੱਚੀ ਮੂੰਗਫਲੀ ਦੇ ਬੀਜ ਲੈ ਕੇ ਉਹਨਾਂ ਨੂੰ ਵਿੱਚ ਕੁੱਟੋ, ਮਿਕਸ ਕਰੋ, ਵਿੱਚ ਮਿਲਾ ਕੇ ਉਹਨਾਂ ਨੇ ਆਟਾ ਜਿਹਾ ਬਣ ਜਾਂਦਾ ਬਦਾਮਾਂ ਦਾ, ਉਹਦੀਆਂ ਗੋਲੀਆਂ ਵੱਟ ਲਓ।
ਹੂੰ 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 ਹੂੰ। ਠੀਕ। ਅੱਛਾ।
ਗੋਲੀਆਂ ਵੱਟ ਵੱਟ ਕੇ ਹਰੇਕ ਕਬੂਤਰ ਨੂੰ 4 ਗੋਲੀਆਂ ਦਿਓ। ਜਿਹੜੇ ਆਪਣੇ ਡਾਉਣੇ ਆ ਉਹ ਖੁਰਾਕ, ਜਿਹਨੂੰ ਖੁਰਾਕ ਜਿਹੜੇ ਕਹਿੰਦੇ ਲੋਕ ਸੀ ਖੁਰਾਕ ਦਿੰਦੇ ਆ, ਆਹ ਖੁਰਾਕ ਆ, ਉਹ ਕਬੂਤਰ ਨੂੰ 4-4 ਗੋਲੀਆਂ ਦੇ ਦਿਓ, ਦੇਸੀ ਘੀ ਦੇ ਵਿੱਚ ਮਿਲਾ ਕੇ
ਹੂੰ। ਠੀਕ। ਠੀਕ ਆ।
ਹੂੰ
4-4 ਗੋਲੀਆਂ ਦੇਈ ਜਾਓ। ਬਹੁਤ ਕਬੂਤਰਬਾਜ਼ ਦਿੰਦੇ ਆ ਅਸੀਂ, ਮੈਂ ਵੀ ਬਣਾਈਆਂ ਵੀ ਆ,
ਜਾਂ ਤੇਲ ਹੈ ਨਾ ਜਿੱਕਣਾ ਯਾਰ ਵੀ ਮਤਲਬ ਸਰ ਉਹਦਾ ਸੋਇਆਬੀਨ ਦਾ ਏ, ਜਿੱਕਣਾ ਕੋਈ ਵੀ ਚੀਜ਼ ਆ ਤੇ ਇਹਨਾਂ ਵਿੱਚ ਹੈਗਾ ਏ ਤੇਲ ਹੁੰਦਾ ਇਹਦਾ
ਹੂੰ
ਅਸੀਂ ਗੋਲੀਆਂ ਬਣਾ ਕੇ ਰੱਖੀਆਂ ਵੀ ਦਿੰਦੇ ਆ ਅਸੀਂ ਵੀ।
ਹੈਂ, ਬਦਾਮਾਂ 'ਚ ਵੀ ਤੇਲ ਆ ਹੈਂ। ਇਹਨਾਂ ਦਾ ਇਹ ਚੀਜ਼ਾਂ ਖੁਰਾਕ ਦਿੰਦੇ। ਛੋਲੇ ਆ ਜਿਹੜੇ ਉਹ ਵੀ ਨਿੱਗਰ ਆ, ਛੋਲੇ ਨਾ ਹਜਮ ਨਹੀਂ, ਘੋੜਾ ਖਾਂਦਾ ਛੋਲੇ, ਉਹ ਵੀ ਜਾਨ ਵਾਲੇ ਆ।
ਹੂੰ
ਹੁਣ ਸਵੇਰੇ ਜੇ ਮੰਨ ਲਾ ਛੋਲੇ ਹੋਵੇ, ਬਦਾਮ ਹੋਵੇ, ਜਿਹੜੇ ਹੁਣ ਬੱਚੇ ਆਪਣੇ ਬੜੇ ਹੋ ਗਏ, ਚੱਲ ਉਹਨਾਂ ਨੇ ਜਿਨ੍ਹਾਂ ਨੇ ਕਲੀ ਇੱਕ ਝਾੜ ਲਈ, ਖੁੱਡੇ 'ਚ ਬੈਠੇ ਆ, ਅਡਾਉਂਦਾ ਤਾਂ ਹੈ ਨਹੀਂ ਕੋਈ, ਹਾਂ ਸਭ ਜਾਲ ਮਾ ਕੱਢਦੇ ਆ।
ਹੂੰ
ਉਹਨਾਂ ਨੂੰ ਸਵੇਰੇ ਚਾਰ ਚਾਰ ਛੋਲੇ ਇੱਕ ਇੱਕ ਗਿਰੀ ਐਂ ਉਹ ਦੇ ਦਿਓ ਭਲਾ ਦਾਣਿਆਂ ਦੇ ਨਾਲ, ਜਿਹੜੀ ਖੁਰਾਕ ਦਾਣੇ ਖਾਂਦੇ ਆ ਉਹਨਾਂ ਦੇ ਨਾਲ ਇੱਕ ਨਹੀਂ ਦਿੱਤੀ ਹੱਥ ਗਲ ਆਪਣੇ।
ਹੂੰ।
ਉਹੀ ਲਗਾਤਾਰ ਰੂਟੀਨ ਚੱਲਦੀ ਆ ਜੀ, ਗਰਮੀ ਤੱਕ ਇਹੀ ਖੁਰਾਕ ਕੰਮ ਕਰਨੀ ਆ। ਭਾਵੇਂ ਗਰਮੀ ਦੇ ਵਿੱਚ ਕਹਿ ਦਿੰਦੇ ਆ ਇੱਕੋ ਦਿਨ ਵੱਜ ਬਦਾਮ ਕੱਲ੍ਹ ਨੂੰ ਸਾਂਭਣਾ, ਦੇ ਦੋ ਬਦਾਮ 20 20
ਉਹ ਹੁਣ ਜਿਹੜੀ ਹੁਣ ਤੇ ਖੁਰਾਕ ਖਿਲਾਈ ਜਾਣੀ ਨਾ,
ਉਹਨੇ ਕੰਮ ਕਰਨਾ।
ਹੈਂ, ਉਹ ਨਹੀਂ ਕੰਮ ਕਰਨਾ।
ਉਹਨੇ ਕੰਮ ਕਰਨਾ
ਜਿਹੜੇ ਹੁਣ ਤੇ ਤੂੰ ਇੱਕ ਇੱਕ ਵੀ ਖਿਲਾਈ ਜਾਊਂਗਾ ਨਾ ਗਿਰੀ ਇੱਕ ਇੱਕ ਵੀ, ਜਾਂ ਛੋਲੇ ਜਿਹੜੇ ਦਾਣੇ ਭਿਓਏ ਹੋਏ ਛੋਲੇ ਇੱਕ ਇੱਕ ਵੀ ਦੇਈ ਗਿਆ, ਉਹ ਕੰਮ ਕਰੂੰਗੇ।
ਕਿਤੇ ਨਾ ਕਿਤੇ ਤੇਲ ਦੀ ਕਮੀ ਪੂਰੀ ਕਰਦੇ ਆ ਉਹ।
ਯਾਰ। ਰੋਟੀ ਦੇਸੀ ਘੀ ਦੇ ਗੈਲ ਕਬੂਤਰ ਨੂੰ ਚੋਪੜ ਕੇ, ਜਿਹੜੀ
ਹੂੰ
ਹਾਂ ਖੁਰਾਕ ਆ ਉਹ।
ਵੈਸੀ ਰੋਟੀ ਆ, ਪੁਰਾਣੀ ਰੋਟੀ, ਰਾਤ ਵਾਲੀ ਰੋਟੀ ਆ,
ਹੂੰ
ਬਾਸੀ ਰੋਟੀ ਮੈਂ ਜਾਨ ਆ।
ਉਹਨੂੰ ਦੇਸੀ ਘੀ ਦੇ ਗੈਲ ਰੋਟੀ ਚੋਪੜ ਕੇ ਨਾ, ਜਿਵੇਂ ਚੂਰੀ ਨਹੀਂ ਬਣਾਉਂਦੇ ਤੇ ਆਪਾਂ
ਹਾਂ
ਹੂੰ ਹੂੰ ਹੂੰ।
ਐਂ ਬਣਾ ਕੇ ਕਬੂਤਰ ਨੂੰ ਪਾ ਦੇ, ਮੈਂ ਕਹਿਣਾ ਕਬੂਤਰ
ਹੁਣ ਦੇ ਲਾ।
ਤੋਂ ਹੁਣ ਆਪਾਂ ਤੁਸੀਂ ਪਹਿਲਾਂ ਐਂ ਦੱਸੋ, ਜਿਹੜੀ ਆਪਾਂ ਖੁਰਾਕ ਪਾਉਂਦੇ ਆ ਜਾਨਵਰਾਂ ਨੂੰ, ਇਹ ਕਿਹੜੇ ਕਿਹੜੇ ਮਹੀਨੇ ਵਿੱਚ ਕਿਹੜੀ ਕਿਹੜੀ ਖੁਰਾਕ ਪਾਈ ਜਾਂਦੀ ਹੈ ਜਾਨਵਰ ਨੂੰ, ਇਹਦੇ ਬਾਰੇ ਦੱਸੋ ਥੋੜਾ ਜਿਹਾ।
ਇਹਦਾ ਇਹ ਆ ਹੁਣ ਰਵੀ, ਜਿੱਕਣਾ ਕਬੂਤਰ ਨੂੰ ਜ਼ਿਆਦਾ ਲੋੜ ਇੱਕ ਤਾਂ ਇੱਕ ਜਿਹੜੀ ਖੁਰਾਕ ਦੀ ਆ ਹੈਂ, ਉਹ ਅੱਜ ਵਾਲੇ ਜਿਹੜੇ ਠੰਡ ਦੇ ਦਿਨ ਚੱਲਦੇ ਆ, ਇਹਦੇ ਵਿੱਚ ਜਿੱਕਣਾ ਹੁਣ ਆਪਾਂ ਜ਼ਿਆਦਾ ਖੁਰਾਕ ਖਾ ਕੇ ਅੰਦਰ ਪੈ ਜੂਗੇ, ਆਪਾਂ ਦੇ ਜ਼ਿਆਦਾ ਕੋਈ ਉਹਨੇ ਖਰਾਬ, ਆਪਾਂ ਨੂੰ ਹਜ਼ਮੇ ਨਹੀਂ ਆਉਣੀ, ਆਪਾਂ ਨੂੰ ਖਰਾਬ ਕਰੂੰਗੀ ਹੈਂ ਉੜਨ।
ਹੂੰ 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 ਹੂੰ। ਕਿਉਂਕਿ ਜਾਨਵਰ ਨੇ ਉੜਨਾ ਹੀ ਨਹੀਂ।
ਹਾਂ, ਕਿਉਂਕਿ ਜ਼ੋਰ ਮਾਰਨਾ ਪੈਂਦਾ ਖੁਰਾਕ ਖਾ ਕੇ।
ਹੂੰ
ਹੁਣ ਤੂੰ ਇੱਕ ਦੇਖ ਲਾ, ਜਿਹੜੇ ਕਬੂਤਰ ਨੂੰ ਆਪਾਂ ਗਰਮੀਆਂ ਦੇ ਦਿਨਾਂ 'ਚ ਬਦਾਮ ਪਾਉਂਦੇ ਆ, ਉਸ ਟਾਈਮ ਉਹਨੇ ਉੜਨਾ, ਜ਼ੋਰ ਮਾਰਨੇ ਆ ਹੈ।
ਹੂੰ ਹੂੰ। ਜ਼ੋਰ ਮਾਰਦਾ।
ਨੰਬਰ 1 ਜਦ ਇੱਕ ਇੱਕ ਜਦ ਕਬੂਤਰ ਦੇ ਪਰ ਪੱਟੇ ਹੁੰਦੇ ਆ ਫਰਵਰੀ ਦੇ ਟਾਈਮ, ਜਦ ਪਰ ਪੱਟਤੇ ਜਾਤੇ ਕਬੂਤਰ ਨੂੰ ਖੁਰਾਕ ਦੀ ਪੂਰੀ ਲੋੜ ਆ।
ਹੂੰ ਠੀਕ ਆ। ਠੀਕ ਆ। ਠੀਕ ਆ।
ਜਦ ਉਸ ਟਾਈਮ ਕਬੂਤਰ ਨੂੰ ਆਪਣੇ ਨੂੰ ਬਦਾਮ, ਛੋਲੇ ਹੈ ਜਾਂ ਸੋਇਆਬੀਨ, ਮਤਲਬ ਤਾਕਤ ਤੇਲ ਵਾਲੀਆਂ ਚੀਜ਼ਾਂ ਪਾਓ ਵਧੀਆ, ਜਿਨ੍ਹਾਂ ਵਿੱਚ ਪੂਰੀ ਡਾਈਟ ਐਨ ਫੁੱਲ ਆ।
ਹੁਣ ਤਾਂ ਯਾਰ ਮੂੰਗੀ, ਮੋਠ ਤੇ ਅਲਸੀ,
ਹਾਂ
ਮਤਲਬ ਜ਼ਿਆਦਾ ਲੋੜ ਜਦ ਫਰ ਫੁਰ ਪੱਟ ਹੁੰਦੇ ਜਦੀ ਆ ਜਾਂ
ਹੁਣ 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 ਹੁਣ
ਹਾਂ ਹਾਂ
ਅੜਾਈ ਹੁੰਦੀ ਆ ਉਸ ਟਾਈਮ।
ਮੂੰਗੀ, ਮੋਠ, ਅਲਸੀ ਤੇ ਤਾਰਾ ਮੀਰਾ ਜਿਹੜਾ ਹੁਣ ਚੱਲਦਾ ਹੈ, ਇਹਨਾਂ 'ਚ ਤਾਂ ਹੁਣ ਤਾਂ ਚੱਲਦਾ ਕਣਕ ਇੱਕ।
ਠੀਕ ਆ। ਠੀਕ ਆ। ਕਣਕ ਤਾਂ ਚਲੋ ਪੱਕੀ ਚੱਲਦੀ ਹੋਈ ਚੱਲਦੀ ਆ।
ਇਹ ਚੀਜ਼ਾਂ, ਆਹ ਚੀਜ਼ਾਂ ਜ਼ਰੂਰੀ ਆ ਹੁਣ। ਹਾਂ, ਮੈਂ ਯਾਰ ਆਪਣੇ ਕਬੂਤਰਾਂ ਨੂੰ ਖੁਰਾਕ ਦਿੰਦਾ ਜਿਹੜੀ ਬਣਾ ਕੇ ਦਿੰਦੇ ਆਪਾਂ, ਤੁਹਾਨੂੰ ਦੱਸਿਆ ਮੈਂ ਬਦਾਮਾਂ ਦੀ। ਮੈਂ ਕਬੂਤਰ ਮੈਂ ਕਿਹਾ ਚੱਲ ਵੀ ਕਬੂਤਰ ਬੈਠੇ ਵੀ ਤਾਂ ਹੈਗੇ ਹੀ ਆ, ਮੈਂ ਉਧਰ ਕੱਢਤੇ ਸਾਜਰੇ ਹੀ ਕਬੂਤਰ ਇਸ ਟਾਈਮ ਵੀ, ਇਸ ਟਾਈਮ ਆਏ ਤੇ ਕਬੂਤਰ।
ਠੀਕ ਆ, ਠੀਕ ਆ, ਠੀਕ ਆ।
ਕਬੂਤਰ ਨੂੰ ਜੇ ਖੁਰਾਕ ਦੇਣੀ ਆ ਤਾਂ ਕਬੂਤਰ ਜ਼ੋਰ ਵੀ ਮਰਾਉਣਾ ਪੈਂਦਾ,
ਹੁਣ ਜਿਹੜੇ ਬਾਈ ਆਪਾਂ ਬਚੇ ਆ
ਹਾਂ
ਜ਼ੋਰ ਮਰਾਉਣਾ ਪੈਂਦਾ। ਹੁਣ
ਹੈ ਬਾਈ ਚਾਚੇ।
ਜ਼ੋਰ ਮਰਾਉਣਾ ਤਾਂ
ਮੈਂ ਖੁਰਾਕ ਦੇਣਾ, ਮੈਂ ਠਾਂ ਡਾਉਂਦਾ ਵੀ ਹੈਗਾ।
ਹਾਂ।
ਉਹਦੇ ਗੱਲ ਆਏ ਆ, ਮੋਟਾ ਨਹੀਂ ਹੁੰਦਾ, ਮਤਲਬ ਉਹਦੇ ਫਿਟਨੈਸ ਬਣ ਜਾਂਦੀ ਆ, ਜਿੱਕਣ ਆਪਾਂ ਕਹਿੰਦੇ ਆ ਆਪਣੇ
ਇੱਕ ਕਬੂਤਰ
ਜਿੰਮ ਵੱਜਦੀ ਸਮਝ ਲਓ ਇੱਕ ਤਰ੍ਹਾਂ ਦੀ।
ਜਿੰਮ ਵੱਜਦੀ ਆ ਇੱਕ ਲੇਖੇ ਦੀ।
ਨੂੰ ਆਦਤ ਹੁੰਦੀ ਆ, ਜਿਹੜਾ ਕਬੂਤਰ ਖੁਰਾਕ ਖਾਂਦਾ, ਜੇ ਤਾਂ ਆਪਣੇ ਖੁੱਡਾ ਖੋਲ੍ਹਣਾ ਉਹ ਕਬੂਤਰ ਨੂੰ ਉਨਾ ਹੀ ਹੁੰਦਾ।
ਹਾਂ ਹਾਂ
ਚਲੋ ਅੱਧਾ ਘੰਟਾ ਲਾ ਕੇ ਆਵੇ, ਉਹਨੇ ਆਪਣਾ ਬਾਰ ਪੈਪ, ਜੇਕਰ ਖਿਡਾਰੀ ਬਾਰ ਪੈਪ ਹੁੰਦਾ ਐਕੜਾ, ਉਹਨੇ ਆਪਣਾ ਬਾਰ ਪੈਪ ਹੋ ਕੇ ਆਉਣਾ।
ਹਾਂ।
ਰਵੀ ਆਪਣੀ ਰੁਟੀਨ ਦੇਖ ਇੱਕ ਮਿੰਟ।
ਠੀਕ ਆ, ਠੀਕ।
ਆਪਾਂ ਸੁਬਾਹ ਉੱਠੇ ਹੈ, ਫਰੈਸ਼ ਹੋ ਗਏ, ਉਹਦੇ ਬਾਅਦ ਹੁਣ ਪਤਾ ਅਸੀਂ ਕੰਮ ਕਰਨਾ, ਅਸੀਂ ਕੰਮ ਨੂੰ ਜਾਣਾ ਹੈ, ਸਾਡੀ ਰੁਟੀਨ ਆ ਜਿਹੜੀ, ਅਸੀਂ ਉੱਥੇ ਜਾ ਕੇ ਆਪਣਾ ਕੰਮ ਹਾਰਡ ਕਰਦੇ, ਜ਼ੋਰ ਜਿੰਮ ਵਾਲਾ ਹੀ ਕੰਮ ਆ ਯਾਰ, ਕਦੇ ਵਜਨ ਚੱਕਦੇ ਸਮਝ ਲੈ ਸਾਰਾ ਦਿਨ।
ਹੂੰ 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 ਹੂੰ।
ਉਹ ਇੱਕ ਮਜ਼ਦੂਰ ਬੰਦਾ, ਉਹਨੇ ਸਾਰਾ ਦਿਨ ਵਜਨ ਚੱਕਣਾ, ਉਹਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਕਿਆ ਕਰਨਾ,
ਉਹਦਾ
ਬਾਈ ਮੇਰਾ
ਉਹਦੀ ਰੁਟੀਨ ਆ ਉਹਦੀ।
ਦੁਖਦਾ ਵੀ ਕੁਛ ਨਹੀਂ।
ਇੱਕ ਮਿੰਟ ਗੱਲ ਉਹਦੀ ਰੁਟੀਨ ਚੱਲਦੀ ਆ, ਉਹਦੇ ਵਿੱਚ ਉਹਨੂੰ ਦੱਸਣ ਦੀ ਲੋੜ ਨਹੀਂ।
ਇੱਕ ਸਵਾਲ ਮੇਰਾ ਹੋਰ ਆ। ਹਾਂ
ਆਪਾਂ ਨੂੰ ਕਬੂਤਰਾਂ ਨੂੰ ਉਡਾਈਆਂ ਦੇ ਟਾਈਮ ਵੀ ਮਿਹਨਤ ਬਹੁਤ ਆਉਂਦੀ ਆ,
ਹਾਂ, ਠੀਕ ਆ।
ਮਿਹਨਤ ਬਹੁਤ ਆਉਂਦੀ ਆ।
ਖੁਰਾਕ ਵੀ ਦੇਖ ਕਿੰਨਾ ਕੁਛ ਆ ਗਿਆ ਇਹ ਚ, ਤਾਂ ਬਾਜੀ ਤੱਕ।
ਬਾਈ ਹੁਣ ਆਪਣੇ
ਧਰ ਲਓ
ਹੂੰ
ਬੱਚਿਆਂ ਨੂੰ ਹੁਣ ਜਦੋਂ ਆਪਾਂ ਹੁਣ ਜਿਹੜੇ ਬੱਚੇ ਉਡਾਣੇ ਆ, ਜਿਹੜੀ ਉਹਨਾਂ ਨੂੰ ਦਵਾਈ ਲੱਗਦੀ ਆ, ਜੂਨਾਂ ਦੀ ਦਵਾਈ ਲੱਗਦੀ ਆ, ਉਹ ਫਿਰ ਕਿੰਨਾ ਕੁ ਟਾਈਮ ਪਹਿਲਾਂ ਲਾਣੀ ਪੈਂਦੀ ਆ?
ਹੂੰ ਹੂੰ ਹਾਂ ਜੂਨਾਂ ਦੀ ਗੋਲੀ ਵੀਰੇ ਅਸੀਂ ਹੁਣ ਨਾ ਜਿੱਕਣਾ ਪਰ ਪਟਾਈ ਤੇ ਪਹਿਲਾਂ ਲਾਉਣੀ ਆ।
ਅੱਛਾ
ਹਾਂ, ਜੂਨਾਂ ਦੀ ਗੋਲੀ ਪਰ ਪਟਾਈ ਤੇ,
15 ਦਿਨ ਫਰ ਪੱਟਣ ਦੇ ਪਹਿਲਾਂ ਲੱਗਣੀ ਆ।
ਅੱਛਾ।
ਹਾਂ 15 ਦਿਨ, ਕਿਉਂਕਿ ਫਿਰ ਜੇ ਨਾ ਉਹ ਪਰਾਂ ਤੇ ਪੱਟਿਆਂ ਦੇ ਵਿੱਚ ਲਾ ਦੇਵੇ ਨਾ ਉਹ, ਫਿਰ ਪਰ ਰੁਕ ਜਾਂਦੇ ਆ।
ਪਹਿਲਾਂ ਗੋਲੀ ਲੱਗਣੀ ਆ ਫਰ ਪੱਟਣ ਦੇ ਪਹਿਲਾਂ ਲੱਗਣੀ ਗੋਲੀ ਈਜੀ ਬੈਠ ਦੀ
ਹੂੰ।
ਹਾਂ
ਅੱਛਾ।
15 ਦਿਨ ਪਹਿਲਾਂ।
ਹੂੰ
ਠੀਕ ਆ।
ਜਾਂ ਫਰ ਪੱਟ ਤੇ ਜਾਂ ਕਬੂਤਰ ਦੇ ਫਰ ਆ ਗਏ ਪੂਰੇ ਐਨ, ਕਬੂਤਰ ਸਰ ਹੋ ਗਏ,
ਹੂੰ ਹੂੰ।
ਹੂੰ
ਫੇਰ ਗੋਲੀ ਲੱਗਣੀ ਆ ਡਾਕਟਰ ਪਲੱਸ।
ਅੱਛਾ।
ਜਾਂ ਕਬੂਤਰ ਸਰ ਹੋ ਗਏ ਪੂਰੇ ਐਨ, ਫਿਰ ਡਾਈਆਂ 'ਚ।
ਪੂਰਾ ਕਿੰਨਾ 45 ਕੁ ਦਿਨ ਦਾ ਪ੍ਰੋਸੈਸ ਹੁੰਦਾ ਹੈ, ਕਿੰਨੇ ਦਿਨ ਦਾ?
ਹੂੰ ਹਾਂ
ਹਾਂ, ਨਾ ਨਾ ਹੋ ਜਾਂਦਾ,
ਇੰਨਾ ਕੁ ਹੁੰਦਾ।
ਹੂੰ
ਇੰਨਾ ਕੁ ਹੋ ਜਾਂਦਾ।
ਠੀਕ ਆ, ਠੀਕ ਆ, ਠੀਕ ਆ। 45 ਦਿਨ ਚ ਪੂਰੇ ਫਾਰਮ ਮਤਲਬ ਤਿਆਰ ਹੋ ਜਾਂਦਾ
ਹਾਂ
ਹਾਂ, ਕਬੂਤਰ ਫਰ ਹੋ ਜਾਂਦਾ।
ਕਬੂਤਰ, ਹਨਾ?
ਪਰ ਕਬੂਤਰ ਨੂੰ ਨਾ ਯਾਰ ਬੰਦੇ ਨੂੰ ਪਤਾ ਲੱਗ ਜਾਂਦਾ ਜਿਹੜੇ ਘਰ ਪਰ ਉਡਾਉਂਦੇ ਨਾ ਆਪਾਂ ਉਡਾਈਆਂ, ਇੱਕ ਸਭ ਤੋਂ ਜ਼ਰੂਰੀ ਗੱਲ ਆ, ਜਿੱਧਰ ਜਿਸ ਟਾਈਮ ਉਡਾਉਣੇ ਆਪਾਂ ਨੇ ਉਡਾਈਆਂ ਕਰਾਉਣੀਆਂ ਸਵੇਰ ਤੇ, ਆਪਾਂ ਨੂੰ ਛੱਤ ਪਰ ਰਹਿਣਾ ਪੈਂਦਾ, ਛੱਤ
ਹੂੰ ਹੂੰ
ਨਾ ਨਾ, ਮੰਜਾ ਡਾ ਕੇ ਬੈਠਣਾ ਪੈਂਦਾ ਬਾਈ।
ਪਰ ਹਾਂ ਯਾਰ ਦੇਖਣਾ ਪੈਂਦਾ ਮੇਰਾ ਕਬੂਤਰ ਕਿਆ ਕਰਦਾ ਉੱਪਰ ਉੱਡਦਾ।
ਹੂੰ ਹੂੰ।
ਕਬੂਤਰ ਬਾਈ ਉੱਡਦਾ ਪਿੰਡ ਪਰੇ ਦੱਸ ਦਿੰਦਾ ਵੀ ਇਹ ਕਿੱਕਣਾ ਉਡੂੰਗਾ ਬਾਹਰ, ਕਿਆ ਕਰੂੰਗਾ
ਹਾਂ,
ਠੀਕ।
ਹੈ। ਉਹਨੂੰ ਆ ਕੇ ਆਏ ਨੂੰ ਜਾਂ ਥੱਲੇ ਆ ਗਿਆ ਢਾਂਗੀ ਤੇ ਬੈਠ ਗਿਆ, ਉਹਨੂੰ ਆਏ ਨਹੀਂ ਹੈਗਾ ਵੀ ਰਾੜਨਾ ਧੁੱਪਾਂ 'ਚ, ਉਹਨੂੰ ਜਦੇ ਤਾਰ ਕੇ ਨਾ ਪਹਿਲਾਂ
ਹੂੰ
ਉਹ ਕਿਹਦਾ ਕਬੂਤਰ ਪਹਿਲਾਂ ਹੀ ਥੱਕ ਕੇ ਆਇਆ ਹੁੰਦਾ,
ਹਵਾ ਲਵਾਓ।
ਹੂੰ। ਸਹੀ ਆ,
ਉਧਰ ਨੂੰ ਸਾਰੀ ਸਾਰੀ ਦਿਹਾੜੀ ਢਾਂਗੀ ਬੈਠਾ ਰਹਿੰਦਾ। ਬਾ ਉਹਨੂੰ ਕਹਿੰਦਾ
ਸਹੀ ਆ।
ਹੈਂ
ਨਹੀਂ, ਇਹਨੂੰ ਗਰਮ ਕਰੋ, ਸੇਕ ਲਵਾਓ ਇਹਨੂੰ ਹੁਣ। ਉਹ ਵਿਚਾਰਾ ਪਹਿਲਾਂ ਹੀ ਸੇਕ ਲਵਾਇਆ ਹੁੰਦਾ।
ਸਹੀ ਆ, ਸਹੀ ਆ, ਸਹੀ ਆ।
ਠੀਕ
ਠੀਕ ਆ।
ਉਹਦੇ ਲਈ ਦੁਖੀ ਹੋ ਜਾਂਦਾ ਯਾਰ ਉਹ ਸਰੀਰ ਤੇ ਆਪਣੇ ਤੇ ਵੀ ਇਹਨਾਂ ਦਾ ਆਹੀ ਕਿੱਤਾ ਹੈ।
ਚਲੋ ਠੀਕ ਆ ਬਾਈ, ਵੀਡੀਓ ਬਹੁਤ ਲੰਬੀ ਹੋ ਗਈ ਹੁਣ, ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ।
ਠੀਕ ਹੈ, ਚੰਗਾ ਵੀਰੇ, ਸਤਿ ਸ੍ਰੀ ਅਕਾਲ ਬਹੁਤ ਬਾਈ ਜੀ।
ਇਹ
ਅੱਛਾ,
ਹਾਂ,
ਬਾਈ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।